ਅਕਾਲ ਜੀ। ਅੱਜ ਮੈਂ ਗੱਲ ਕਰਨ ਲੱਗਿਆ ਬਹਿਸ ਜਾਂ ਦਲੀਲ। ਮੇਰਾ ਮੰਨਣਾ ਹੈ ਕਿ ਹਮੇਸ਼ਾ ਵਿਅਕਤੀ ਨੂੰ ਦਲੀਲ ਨਾਲ ਗੱਲ ਕਰਨੀ ਚਾਹੀਦੀ ਹੈ। ਬਹਿਸ ਤੋਂ ਜਿੰਨਾ ਹੋ ਸਕਦਾ ਹੈ ਉਹ ਗੁਰੇਜ਼ ਕਰਨਾ ਚਾਹੀਦਾ ਹੈ, ਬਚਣਾ ਚਾਹੀਦਾ ਹੈ। ਹਮੇਸ਼ਾ ਵਾਸਤੇ ਬਹਿਸ ਨਾਲ ਕੀਤੀ ਹੋਈ ਜਿਹੜੀ ਗੱਲਬਾਤ ਹੈ, ਉਹ ਸਾਹਮਣੇ ਵਾਲੇ ਨੂੰ ਭੱਦੀ ਲੱਗਦੀ ਹੈ, ਗਲਤ ਲੱਗਦੀ ਹੈ ਅਤੇ ਕਦੇ ਵੀ ਉਹ ਜਿਹੜੀ ਬਹਿਸ ਨਾਲ ਕੀਤੀ ਹੋਈ ਗੱਲ ਹੈ, ਉਹਦਾ ਉਹਦੇ ਵਿੱਚ ਵਜਨ ਨਹੀਂ ਹੋ ਸਕਦਾ, ਉਹ ਵਜਨੀ ਗੱਲਬਾਤ ਨਹੀਂ ਹੋ ਸਕਦੀ। ਇਸ ਲਈ ਵਿਅਕਤੀ ਨੂੰ ਆਪਣੀ ਸ਼ਖਸੀਅਤ ਦੇ ਵਿੱਚ ਨਿਖਾਰ ਲਿਆਉਣ ਲਈ ਹਮੇਸ਼ਾ ਹੀ ਦਲੀਲ ਨਾਲ ਗੱਲ ਕਰਨੀ ਚਾਹੀਦੀ ਹੈ। ਦਲੀਲ ਨਾਲ ਕੀਤੀ ਹੋਈ ਗੱਲਬਾਤ ਹੀ ਵਿਅਕਤੀ ਦੀ ਸ਼ਖਸੀਅਤ ਦੇ ਵਿੱਚ ਨਿਖਾਰ ਲਿਆ ਸਕਦੀ ਹੈ ਅਤੇ ਉਹਨੂੰ ਸੱਚਾਈ ਦੇ ਨੇੜੇ ਲਿਜਾ ਸਕਦੀ ਹੈ। ਹਮੇਸ਼ਾ ਵਾਸਤੇ ਜਿਹੜੀ ਗੱਲਬਾਤ ਸੱਚੀ ਹੋਏਗੀ ਜਾਂ ਸੱਚਾਈ ਦੇ ਨੇੜੇ ਹੋਏਗੀ, ਉਸ ਦੇ ਵਿੱਚ ਹੀ ਦਲੀਲ ਹੋਏਗੀ ਅਤੇ ਦਲੀਲ ਨਾਲ ਕੀਤੀ ਹੋਈ ਗੱਲਬਾਤ ਸਾਹਮਣੇ ਵਾਲੇ ਵਿਅਕਤੀ ਨੂੰ ਜਾਂ ਸਾਹਮਣੇ ਇੱਕ ਤੋਂ ਵੱਧ ਵੀ ਜੇ ਵਿਅਕਤੀ ਨੇ, ਉਹਨਾਂ ਨੂੰ ਵੀ ਉਹ ਠੀਕ ਲੱਗਦੀ ਹੈ, ਉਹਨਾਂ ਉਹ ਵੀ ਉਹਦੇ ਨਾਲ ਸਹਿਮਤ ਹੁੰਦੇ ਨੇ। ਬਹਿਸ ਦੇ ਵਿੱਚ ਕੀਤੀ ਹੋਈ ਗੱਲਬਾਤ ਕਦੇ ਵੀ ਕਿਸੇ ਨੂੰ ਅੱਛੀ ਨਹੀਂ ਲੱਗਦੀ, ਚੰਗੀ ਨਹੀਂ ਲੱਗਦੀ। ਇਸ ਲਈ ਹਮੇਸ਼ਾ ਵਾਸਤੇ ਬਹਿਸ ਤੋਂ ਬਚਣਾ ਚਾਹੀਦਾ ਹੈ, ਬਹਿਸ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਅਤੇ ਦਲੀਲ ਨਾਲ ਹੀ ਗੱਲਬਾਤ ਕਰਨੀ ਚਾਹੀਦੀ ਹੈ। Thank you, ਸਤਿ ਸ਼੍ਰੀ ਅਕਾਲ ਜੀ।